ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਮਸਾਲਾ ਸੂਜੀ ਇਡਲੀ ਬਣਾਵਾਂਗੇ ਆਪਾਂ, ਜਿਹੜੀ ਕਿ ਆਪਾਂ ਨੂੰ ਦਾਲ ਵਗੈਰਾ ਭੇ ਕੇ ਰੱਖਣੀ ਪੈਂਦੀ ਆ ਬਹੁਤ ਟਾਈਮ। ਇਸ ਤਰ੍ਹਾਂ ਦਾ ਆਪਾਂ ਦਾਲ ਵਗੈਰਾ ਜਿਹੜੀ ਆ ਕੁਛ ਵੀ ਭੇ ਕੇ ਨਹੀਂ ਰੱਖਣ ਦੀ ਲੋੜ ਪਊਗੀ। ਤੇ ਜੇ ਤੁਹਾਡਾ ਇਡਲੀ ਨੂੰ ਦਿਲ ਕਰਦਾ ਆ ਤਾਂ ਤੁਸੀਂ ਇੱਕ ਉਸੇ ਵੇਲੇ ਜਿਹੜੀ ਇਡਲੀ ਆ ਬਣਾ ਸਕਦੇ ਆ। ਤੇ ਇਡਲੀ ਬਣਾਉਣ ਲਈ ਜਿਹੜੀ ਆ ਮੈਂ ਬਣਾ ਲਈ ਆ ਸੂਜੀ। ਸੂਜੀ ਤੁਸੀਂ ਮੇਰੇ ਕੋ ਜਿਹੜੀ ਆ ਨਾਰਮਲ ਸੂਜੀ ਆ, ਤੇ ਮੈਂ ਪੌਣੀ ਕੌਲੀ ਜਿਹੜੀ ਆ ਸੂਜੀ ਦੀ ਲਈ ਆ। ਇਹ ਤੁਸੀਂ ਜਿੰਨੀ ਕੁ ਬਣਾਉਣੀ ਆ ਆਪਣੇ ਹਿਸਾਬ ਨਾਲ ਲੈ ਸਕਦੇ ਆ। ਤੇ ਇਹਦੇ ਵਿੱਚ ਪੌਣੀ ਕੌਲੀ ਸੂਜੀ ਦੀ ਲਈ ਆ, ਤੇ ਮੈਂ ਪੋਹਾ ਜਿਹੜਾ ਆ ਲਿਆ ਆ, ਪੋਹੇ ਨੂੰ ਆਪਾਂ ਪੀਸ ਲਿਆ ਆ, ਤੇ ਇੱਕ ਹਿੱਸਾ ਜਿਹੜਾ ਇਹਦਾ ਪੋਹਾ ਲਿਆ ਆ, ਮਤਲਬ ਇੱਕ ਕੌਲੀ ਆਪਾਂ ਲੈ ਲਈ ਆ ਸੂਜੀ ਦੀ ਤੇ ਪੋਹੇ ਦੀ। ਇਹਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਲਾਂਗੇ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਦਹੀਂ ਦੇ ਨਾਲ ਜਿਹੜੀ ਹੈ ਇਹ ਫੁੱਲ ਜਾਊਗੀ ਬਹੁਤ ਛੇਤੀ। ਤੇ ਆਪਾਂ ਅੱਧੀ ਕੌਲੀ ਜਿਹੜੀ ਆ ਦਹੀਂ ਦੀ ਲੈ ਲਈ ਆ। ਅੱਧੀ ਕੌਲੀ ਦਹੀਂ ਦੀ ਲਈ ਆ, ਤੇ ਮੈਂ ਅੱਧੀ ਕੌਲੀ ਇਹਦੇ ਵਿੱਚ ਹੁਣ ਪਾਣੀ ਦੀ ਪਾ ਦੂੰਗੀ। ਤੇ ਇਹਨੂੰ ਹੁਣ ਆਪਾਂ ਕਰ ਲਾਂਗੇ ਮਿਕਸ ਚੰਗੀ ਤਰ੍ਹਾਂ ਦੇ ਨਾਲ। ਆਪਾਂ ਮਸਾਲਾ ਇਡਲੀ ਬਣਾਵਾਂਗੇ। ਬਹੁਤ ਹੀ ਜਿਹੜੀ ਟੇਸਟੀ ਆ, ਇਹ ਹੈਲਦੀ ਵੀ ਬਣੂਗੀ ਤੇ ਛੇਤੀ ਵੀ ਬਣ ਜਾਂਦੀ ਆ। ਮਸਾਲਾ ਇਡਲੀ ਬਹੁਤ ਟੇਸਟੀ ਇਡਲੀ ਬਣੂਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਤੇ ਇਹਨੂੰ ਫਿਰ ਆਪਾਂ ਹੁਣ ਫੁੱਲਣ ਲਈ ਰੱਖ ਦੇਣਾ। ਇਹਨੂੰ ਆਪਾਂ ਜ਼ਿਆਦਾ ਹੀ ਪਤਲਾ ਨਹੀਂ ਕਰਨੀ ਹੈਗੀ। ਤੇ ਮੈਂ ਥੋੜਾ ਜਿਹਾ ਪਾਣੀ 'ਚ ਹੋਰ ਪਾਉਂਗੀ। ਇਹਨੂੰ ਆਪਾਂ ਜਿੰਨਾ ਤੁਸੀਂ ਜੇ ਦਸ ਮਿੰਟ ਜਾਂ ਪੰਦਰਾਂ ਮਿੰਟ, ਵੀਹ ਮਿੰਟ ਇਹਨੂੰ ਰੈਸਟ ਲਈ ਰੱਖ ਦਿਓ, ਤਾਂ ਕਿ ਜਿਹੜੀ ਆਪਣੀ ਸੂਜੀ ਆ ਉਹ ਫੁੱਲ ਜਵੇ। ਪਾਣੀ ਜਿਹੜਾ ਆਪਾਂ ਨਾਰਮਲ ਪਾਣੀ ਲਿਆ ਆ, ਦਹੀਂ ਵੀ ਆਪਾਂ ਜਿਹੜਾ ਆ ਬਾਹਰ ਰੂਮ ਟੈਂਪਰੇਚਰ ਵਾਲਾ ਜਿਹੜਾ ਦਹੀਂ ਲਿਆ ਆ। ਤੇ ਇਹਨੂੰ ਹੁਣ ਆਪਾਂ ਫੁੱਲਣ ਲਈ ਰੱਖ ਦਾਂਗੇ। ਜਿਸ ਤਰ੍ਹਾਂ ਆਪਾਂ ਨਾਰਮਲ ਇਡਲੀ ਬਣਾਈ ਦੀ ਆ, ਉਹ ਜ਼ਿਆਦਾ ਪਤਲੀ ਕਰ ਲਈਦੀ, ਇਹਨੂੰ ਆਪਾਂ ਜ਼ਿਆਦਾ ਪਤਲਾ ਨਹੀਂ ਕਰਾਂਗੇ। ਤਾਂ ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਦਸ ਪੰਦਰਾਂ ਮਿੰਟ ਲਈ ਜਾਂ ਵੀਹ ਮਿੰਟ ਲਈ, ਜਿੰਨਾ ਵੀ ਤੁਸੀਂ ਰੱਖਣਾ ਇਹਨੂੰ ਰੈਸਟ ਦੇ ਸਕਦੇ ਆ। ਤੇ ਇਹਨੂੰ ਆਪਾਂ ਰੈਸਟ ਦੇ ਕੇ ਰੱਖ ਦਾਂਗੇ।
ਆਪਾਂ ਮਸਾਲਾ ਇਡਲੀ ਬਣਾਉਣੀ ਆ, ਤੇ ਇਹਦੇ ਲਈ ਮੈਂ ਥੋੜ੍ਹੇ ਜਿਹਾ ਜਿਹੜਾ ਆ ਆਪਾਂ ਹਰੀ ਮਿਰਚ ਲੈ ਲਈ ਆ, ਕੜੀ ਪੱਤਾ ਜਿਹੜਾ ਆ ਬਰੀਕ ਬਰੀਕ ਕੱਟ ਕੇ ਲਿਆ ਆ, ਕਿਉਂਕਿ ਆਪਾਂ ਇਹਦੇ ਵਿੱਚ ਕੱਟ ਕੇ ਪਾਵਾਂਗੇ। ਤੇ ਥੋੜ੍ਹਾ ਜਿਹਾ ਮੈਂ ਹਰਾ ਧਨੀਆ ਲਿਆ ਆ, ਤੇ ਆਪਾਂ ਥੋੜ੍ਹੀ ਜਿਹੀ ਇੱਕ ਚਮਚਾ ਜਿਹੜਾ ਆ ਦਾਲ ਦਾ, ਛੋਲਿਆਂ ਦੀ ਜਿਹੜੀ ਦਲੀ ਦਾਲ ਆ ਉਹ ਲਈ ਆ, ਤੇ ਇੱਕ ਚਮਚਾ ਜਿਹੜਾ ਆਪਾਂ ਕੋ ਉਰਦ ਦਾਲ ਦਾ ਆ। ਤੇ ਇਹਨੂੰ ਆਪਾਂ ਹੁਣ ਤੜਕਾ ਲਾਵਾਂਗੇ ਇੱਕ। ਇੱਧਰ ਆਪਾਂ ਪੈਨ ਦੇ ਵਿੱਚ ਤੇਲ ਲੈ ਲਿਆ, ਤੁਸੀਂ ਕੋਈ ਵੀ ਤੇਲ ਲੈ ਸਕਦੇ ਆ। ਤੇਲ ਆਪਾਂ ਇਹਨਾਂ 'ਚ ਗਰਮ ਕਰ ਲਿਆ, ਤੇ ਹੁਣ ਆਪਾਂ ਇਹ 'ਚ ਪਾਵਾਂਗੇ ਥੋੜਾ ਜੀਰਾ। ਇਹਨੂੰ ਥੋੜਾ ਜਿਹਾ ਆਪਾਂ ਤਿੜਕਣ ਦੇਵਾਂਗੇ। ਇਹਦੇ ਵਿੱਚ ਆਪਾਂ ਪਾ ਦਾਂਗੇ ਸਰੋਂ, ਜਿਹਨੂੰ ਰਾਈ ਕਹਿ ਦਿੰਦੇ ਆ, ਆਪਾਂ ਸਰੋਂ ਕਹਿੰਦੇ ਇਹਨੂੰ। ਥੋੜੀ ਜਿਹੀ ਆਪਾਂ ਇਹ ਪਾਵਾਂਗੇ ਇੱਕ ਚਮਚ, ਛੋਟਾ ਇੱਕ ਚਮਚ ਆਪਾਂ ਰਾਈ ਪਾਤੀ, ਤੇ ਇਹਨੂੰ ਵੀ ਆਪਾਂ ਤੜਕਾ ਲਾਂਗੇ। ਸਰੋਂ ਰਾਈ ਆਪਣੀ ਜਿਹੜੀ ਆ ਤਿੜਕਣ ਲੱਗ ਗਈ ਆ, ਤੇ ਹੁਣ ਮੈਂ ਇਹਦੇ ਵਿੱਚ ਦਾਲ ਪਾ ਦੂੰਗੀ, ਤੇ ਨਾਲ ਹੀ ਆਪਾਂ ਜਿਹੜੀ ਧੋਵੇਂ ਮਾਹਾਂ ਦੀ ਦਾਲ ਲਈ ਆ, ਧੋਤੇ ਮਾਹਾਂ ਦੀ, ਇਹ ਵੀ ਪਾ ਦਾਂਗੇ। ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ ਥੋੜਾ, ਇਹਨਾਂ ਨੂੰ ਥੋੜਾ ਜਿਹਾ ਆਪਾਂ ਭੁੰਨਾਂਗੇ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਹਰੀ ਮਿਰਚ, ਥੋੜੀ ਜਿਹੀ ਹਰੀ ਮਿਰਚ ਪਾਵਾਂਗੇ ਤੇ ਕੜੀ ਪੱਤਾ ਪਾ ਦਾਂਗੇ। ਕੜੀ ਪੱਤਾ ਜਿਹੜਾ ਮੈਂ ਬਰੀਕ ਬਰੀਕ ਕੱਟ ਕੇ ਲਿਆ ਆ। ਗੈਸ ਨੂੰ ਆਪਾਂ ਇੱਕਦਮ ਸਲੋ ਕੀਤਾ ਹੈ ਤਾਂ ਕਿ ਆਪਣੇ ਜਿਹੜੇ ਤੜਕੇ ਆ ਜਲ ਨਾ ਜਾਵੇ ਤੜਕਾ। ਤੇ ਥੋੜੀ ਜਿਹੀ ਮੈਂ ਇਹਦੇ ਵਿੱਚ ਹਿੰਗ ਪਾਉਂਗੀ, ਥੋੜੀ ਜਿਹੀ ਆਪਾਂ ਹਿੰਗ ਪਾ ਦਾਂਗੇ। ਹਿੰਗ ਦੇ ਨਾਲ ਜਿਹੜਾ ਆ ਬਹੁਤ ਹੀ ਵਧੀਆ ਟੇਸਟ ਆਊਗਾ। ਥੋੜੀ ਜਿਹੀ ਮੈਂ ਇਹਦੇ ਵਿੱਚ ਹਲਦੀ ਪਾਉਂਗੀ ਤਾਂ ਕਿ ਜਿਹੜਾ ਆਪਣਾ ਕਲਰ ਆ ਵਧੀਆ ਆਵੇ। ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। ਤੇ ਗੈਸ ਨੂੰ ਹੁਣ ਮੈਂ ਬੰਦ ਕਰਤਾ। ਥੋੜਾ ਜਿਹਾ ਇਹਦੇ 'ਚ ਆਪਾਂ ਹਰਾ ਧਨੀਆ ਪਾ ਦਾਂਗੇ।
ਤੇ ਹੁਣ ਆਪਾਂ ਜਿਹੜੇ ਆਪਾਂ ਬੈਟਰ ਰੱਖਿਆ ਸੀ ਉਹ ਚੈੱਕ ਕਰ ਲੈਂਦੇ ਆ। ਤੇ ਆਪਣਾ ਬੈਟਰ ਜਿਹੜਾ ਆ, ਆਪਣੀ ਜਿਹੜੀ ਸੂਜੀ ਨੇ ਪਾਣੀ ਜਿਹੜਾ ਆ ਸਾਰਾ ਪੀ ਲਿਆ ਆ, ਸਖਤ ਹੋ ਗਿਆ ਆਪਣਾ ਜਿਹੜਾ ਆ ਬੈਟਰ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਇਹਨੂੰ ਥੋੜਾ ਆਪਾਂ ਪਤਲਾ ਕਰਾਂਗੇ ਕਿਉਂਕਿ ਬਹੁਤ ਗਾੜਾ ਹੋ ਗਿਆ। ਸੂਜੀ ਆਪਣੀ ਨੇ ਜਿਹੜਾ ਆ ਪਾਣੀ ਪੂਰਾ ਪੀ ਲਿਆ ਆ। ਮੈਨੂੰ ਇਹਨੂੰ ਭੇਤੇ ਨੂੰ ਵੀ ਪੱਚੀ ਮਿੰਟ ਹੋ ਗਏ ਆ, ਪੱਚੀ ਮਿੰਟ ਹੋ ਗਏ। ਇਹਨੂੰ ਹੋਰ ਥੋੜਾ ਜਿਹਾ ਆਪਾਂ ਪਤਲਾ ਕਰਾਂਗੇ। ਮੈਂ ਪਹਿਲਾਂ ਇਹਦੇ ਵਿੱਚ ਅੱਧੇ ਕੌਲੀ ਪਾਣੀ ਦੀ ਪਾਈ ਸੀ ਤੇ ਇੱਕ ਕੌਲੀ ਆਪਣੀ ਜਿਹੜੀ ਸੂਜੀ ਦੀ ਸੀਗੀ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਤੋੜਕਾ ਆ ਇਹ ਪਾ ਦਾਂਗੇ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਹੁਣ ਆਪਾਂ ਟੇਸਟ ਦੇ ਅਕੋਰਡਿੰਗ ਆਪਣਾ ਲੂਣ ਪਾ ਲਾਂਗੇ। ਤੇ ਮੈਂ ਅੱਧਾ ਚਮਚਾ ਜਿਹੜਾ ਆ ਲੂਣ ਦਾ ਪਾਤਾ। ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਥੋੜਾ ਜਿਹਾ ਇਹਦੇ ਵਿੱਚ ਹੋਰ ਪਾਣੀ ਪਊਗਾ ਕਿਉਂਕਿ ਹੱਲੇ ਬੈਟਰ ਜਿਹੜਾ ਆ ਗਾੜਾ ਆ। ਇੱਕਦਮ ਆਪਾਂ ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਨਹੀਂ ਤਾਂ ਆਪਣਾ ਬੈਟਰ ਜਿਹੜਾ ਆ ਪਤਲਾ ਹੋ ਜਾਊਗਾ। ਇਸ ਤਰ੍ਹਾਂ ਦਾ ਆਪਾਂ ਰੱਖਣਾ ਹੈ। ਡੇਢ ਕੱਪ ਕੌਲੀ ਜਿਹੜੀ ਆ ਇਹਦੇ ਵਿੱਚ ਪਾਣੀ ਦੀ ਪੈ ਗਈ ਆ। ਇਸ ਤਰ੍ਹਾਂ ਦਾ ਜਿਹੜਾ ਬੈਟਰ ਆ ਆਪਣਾ ਬਣ ਗਿਆ ਆ। ਮਸਾਲੇ ਵਾਲੀ ਜਿਹੜੀ ਆਪਣੀ ਇਡਲੀ ਆ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ ਇਸ ਤਰ੍ਹਾਂ। ਹੈਲਦੀ ਵੀ ਆ।
ਮੈਂ ਦੋ ਟਰੇਆਂ ਲੈ ਲਈਆਂ ਇਡਲੀ ਵਾਲੀਆਂ ਤੇ ਆਪਾਂ ਇਹਨਾਂ ਦੇ ਵਿੱਚ ਹੁਣ ਤੇਲ ਲਾ ਲਾਂਗੇ। ਤੁਸੀਂ ਕੋਈ ਵੀ ਤੇਲ ਲਾ ਸਕਦੇ ਆ, ਮੈਂ ਓਲਿਵ ਆਇਲ ਲਾਉਣ ਲੱਗੀ ਆ ਤਾਂ ਕਿ ਜਿਹੜੀ ਆਪਣੀ ਇਡਲੀ ਆ ਉਹ ਚਿਪਕੇ ਨਾ ਇਹਨਾਂ ਨਾਲ। ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਆਇਲ ਲਾ ਦਾਂਗੇ ਵਿੱਚ। ਇਸ ਤਰ੍ਹਾਂ ਫਿਰ ਸੌਖੀ ਜਿਹੜੀ ਇਡਲੀ ਆ ਆਪਣੀ ਬਾਹਰ ਆ ਜਾਊਗੀ। ਸਾਰੇ ਆਪਾਂ ਗਰੀਸ ਕਰ ਲੈਣੇ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਦੇ ਵਿੱਚ ਜਿਹੜੀ ਆਪਣੀ ਇਡਲੀ ਬੈਟਰ ਬਣਾਇਆ, ਇਹ ਆਪਾਂ ਵਿੱਚ ਪਾ ਦਾਂਗੇ। ਇਹਨਾਂ ਨੂੰ ਆਪਾਂ ਪੂਰਾ ਨਹੀਂ ਭਰਨਾ ਹੈਗਾ ਬੈ ਤਾਂ ਕਿ ਇਹਨਾਂ ਨੇ ਫੁੱਲਣਾ ਵੀ ਆ। ਸਾਰੇ ਆਪਾਂ ਦੋਨਾਂ ਟਰੇਆਂ ਦੇ ਵਿੱਚ ਜਿਹੜੀ ਆਪਣਾ ਬੈਟਰ ਆ ਪਾ ਦਾਂਗੇ ਇਡਲੀ ਦਾ। ਹਾਫ ਟੀ ਸਪੂਨ ਜਿਹੜਾ ਆ ਆਪਾਂ ਇਹ 'ਚ ਬੇਕਿੰਗ ਸੋਡਾ ਪਾ ਦਾਂਗੇ ਤਾਂ ਕਿ ਇਹਦੇ ਨਾਲ ਜਿਹੜੀ ਆ ਫਲਫੀ ਬਣੇ, ਅੱਛੀ ਤਰ੍ਹਾਂ ਫੁੱਲ ਜਾਊਗੀ। ਥੋੜਾ ਜਿਹਾ ਆਪਾਂ ਇਹਦੇ ਉੱਤੇ ਪਾਣੀ ਪਾ ਦਾਂਗੇ। ਇੱਕ ਹੀ ਸਾਈਡ ਨੂੰ ਆਪਾਂ ਇਹਨੂੰ ਘੁਮਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਗਰੀਸ ਕਰ ਲਿਆ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਤੇ ਹੁਣ ਆਪਾਂ ਬੈਟਰ ਜਿਹੜਾ ਆ ਆਪਣੇ ਟਰੇਆਂ ਦੇ ਵਿੱਚ ਪਾ ਦਾਂਗੇ। ਪਾਣੀ ਆਪਾਂ ਜਿਹੜਾ ਆ ਗਰਮ ਹੋਣਾ ਰੱਖਿਆ ਆ, ਪਾਣੀ ਆਪਣਾ ਰਿੱਝਦਾ ਆ। ਬਹੁਤ ਜ਼ਿਆਦਾ ਇਹਨਾਂ ਨੂੰ ਓਵਰ ਨਹੀਂ ਕਰਨਾ ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ। ਬਹੁਤ ਹੀ ਸੌਫਟ ਜਿਹੜੀ ਆ ਆਪਣੀ ਇਡਲੀ ਆ ਬਣੂਗੀ। ਤੇ ਦੋਨੇ ਟਰੇਆਂ ਜਿਹੜੀਆਂ ਆ ਆਪਾਂ ਪਾ ਲਾਂਗੇ ਇਹਦੇ, ਇਹਨੂੰ ਵੀ ਆਪਾਂ ਗਰੀਸ ਕਰ ਲਿਆ ਟਰੇ ਨੂੰ। ਇਹਨਾਂ ਦੇ ਵਿੱਚ ਹੁਣ ਬੈਟਰ ਜਿਹੜਾ ਆ ਆਪਾਂ ਪਾ ਦਾਂਗੇ।
ਪਾਣੀ ਜਿਹੜਾ ਆ ਆਪਣਾ ਇੱਕਦਮ ਰਿੱਝਦਾ ਆ। ਤੇ ਹੁਣ ਆਪਣੀ ਜਿਹੜੀ ਟਰੇਆਂ ਆ, ਇਹਦੇ ਵਿੱਚ ਆਪਾਂ ਸੈੱਟ ਕਰ ਦਾਂਗੇ। ਪਾਣੀ ਜਿਹੜਾ ਆ ਟਰੇ ਤੋਂ ਬਿਲਕੁਲ ਥੱਲੇ ਰਹਿਣਾ ਚਾਹੀਦਾ ਆ, ਟਰੇ ਨੂੰ ਟੱਚ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹਦੇ ਵਿੱਚ ਪਾਣੀ ਪੈ ਜਾਊਗਾ। ਤੇ ਹੁਣ ਆਪਾਂ ਇਹਨੂੰ ਦਸ ਬਾਰਾਂ ਮਿੰਟ ਲਈ ਪਕਾਵਾਂਗੇ। ਤੇ ਤੁਸੀਂ ਵਿੱਚ ਵੀ ਚੈੱਕ ਕਰ ਸਕਦੇ ਆ ਕਿ ਸਾਡੀ ਜਿਹੜੀ ਇਡਲੀ ਆ ਹੋਈ ਕਿ ਨਹੀਂ। ਵੈਸੇ ਦਸ ਬਾਰਾਂ ਕੁ ਮਿੰਟਾਂ ਦੇ ਵਿੱਚ ਹੀ ਹੋ ਜਾਊਗੀ। ਟਰੇ ਜਿਹੜੀਆਂ ਆਪਾਂ ਇਡਲੀ ਇਹ ਚੋਂ ਕੱਢ ਲਈਆਂ ਆ, ਤੇ ਮੈਂ ਵੀਹ ਕੁ ਮਿੰਟ ਪੰਦਰਾਂ ਮਿੰਟ ਲਾਏ ਆ, ਤੇ ਇਡਲੀ ਜਿਹੜੀ ਦੇਖੋ ਆਪਣੀ ਪੱਕ ਗਈ ਆ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ। ਤੇ ਮੈਨੂੰ ਮੈਂ ਦੋ ਚਾਰ ਪੰਜ ਕੁ ਮਿੰਟ ਜਿਹੜਾ ਇਹਨਾਂ ਨੂੰ ਬਾਹਰ ਕੱਢ ਕੇ ਰੱਖ ਲਿਆ, ਤਾਂ ਕਿ ਜਿਹੜੀ ਇਹ ਇੱਕਦਮ ਜਿਹੜੀ ਕੱਢਣੀ ਆ ਸੌਖੀ ਨਿਕਲ ਸਕਦੀ ਹੈ ਇਸ ਤਰ੍ਹਾਂ ਫਿਰ ਇਹ। ਤੇ ਆਪਾਂ ਟੂਥਪਿਕ ਲਾ ਕੇ ਤੁਸੀਂ ਦੇਖ ਸਕਦੇ ਆ, ਮੈਂ ਚੈੱਕ ਕਰ ਲਿਆ ਸੀਗਾ, ਸਾਡੀ ਇਡਲੀ ਜਿਹੜੀ ਆ ਉਹ ਬਣ ਗਈ ਦੇਖੋ। ਤੇ ਉਹਨਾਂ ਨੇ ਆਪਣੀ ਟਰੇ ਵੀ ਜਿਹੜੀ ਆ ਛੱਡ ਦਿੱਤੀ ਆ ਤੇ ਇੱਕਦਮ ਫੁੱਲ ਵੀ ਗਈ ਆ। ਬਹੁਤ ਹੀ ਵਧੀਆ ਜਿਹੜੀਆਂ ਇਡਲੀ ਸਾਡੀ ਬਣ ਗਈ ਆ। ਸਾਰੇ ਆਪਾਂ ਇਹਨੂੰ ਕੱਢ ਲਾਂਗੇ ਬਾਹਰ। ਦੇਖੋ ਇੱਕਦਮ ਜਿਹੜੀ ਆ ਆਪਣੀ ਟਰੇਆਂ ਆ ਸਾਫ਼ ਨਿਕਲੀਆਂ ਆ। ਥੋੜਾ ਜਿਹਾ ਜ਼ਿਆਦਾ ਟਾਈਮ ਵੀ ਲੱਗ ਸਕਦਾ ਹੈ ਜੇ ਆਪਣਾ ਜਿਹੜਾ ਡੋ ਆ ਥੋੜਾ ਜਿਹਾ ਪਤਲਾ ਕਈ ਵਾਰੀ ਬਣ ਜਵੇ ਤਾਂ। ਸਾਰੇ ਆਪਾਂ ਟਰੇਆਂ ਦੋਨਾਂ ਦੇ ਵਿੱਚੋਂ ਕੱਢ ਲਾਂਗੇ ਬਾਹਰ ਇਹਨਾਂ ਨੂੰ। ਤੁਸੀਂ ਤਿੱਖਾ ਜਿਹਾ ਚਮਚਾ ਲੈ ਕੇ ਸਾਰੀਆਂ ਇਡਲੀਆਂ ਇਸ ਤਰ੍ਹਾਂ ਜਿਹੜੀਆਂ ਬਾਹਰ ਕੱਢ ਲੈਣ। ਇਹ ਕਿੰਨੀ ਵਧੀਆ ਜਿਹੜੀ ਆਪਣੀ ਆ ਇਡਲੀ ਆ ਫੁੱਲੀ ਆ, ਫਲਫੀ ਬਣੀ ਆ, ਬਹੁਤ ਸੋਹਣੀ ਇਡਲੀ ਬਣੀ ਆ ਆਪਣੀ ਮਸਾਲੇ ਵਾਲੀ। ਤੇ ਇਹਨੂੰ ਤੁਸੀਂ ਇਸੇ ਤਰ੍ਹਾਂ ਇਕੱਲੀ ਵੀ ਖਾ ਸਕਦੇ ਆ। ਇਸ ਤਰ੍ਹਾਂ ਸਾਰੀਆਂ ਆਪਾਂ ਜਿਹੜੀ ਆ ਬਾਹਰ ਕੱਢ ਲਾਂਗੇ ਇਹਨਾਂ ਚੋਂ, ਟਰੇਆਂ ਚੋਂ। ਇਡਲੀ ਜਿਹੜੀ ਦੇਖੋ ਜੀ ਆਪਾਂ ਸਾਰੀ ਬਾਹਰ ਕੱਢ ਲਈ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਆਪਣੀ ਇਡਲੀ ਆ ਫੁੱਲ ਗਈ ਆ ਤੇ ਫਲਫੀ ਵੀ ਬਣੀ ਆ। ਦੇਖੋ ਇੱਕਦਮ ਸੌਫਟ ਵੀ ਆ, ਫਲਫੀ ਵੀ ਆ, ਜਾਲੀਦਾਰ ਵੀ ਆ ਤੇ ਬਹੁਤ ਹੀ ਟੇਸਟੀ ਇਸ ਤਰ੍ਹਾਂ ਹੈਲਦੀ ਜਿਹੜੀ ਆਪਣੀ ਇਡਲੀ ਬਣਦੀ ਆ। ਤੇ ਆਪਾਂ ਨਾਲ ਲਈ ਆ ਜੀ ਨਾਰੀਅਲ ਦੀ ਚਟਣੀ, ਨਾਰੀਅਲ ਦੀ ਤਾਂ ਪੀਨਟ ਦੀ ਚਟਣੀ ਆ ਆਪਾਂ ਬਣਾਈ ਆ, ਤੇ ਇਹਦੇ ਨਾਲ ਆਪਾਂ ਸਰਵ ਕਰਾਂਗੇ। ਇਸੇ ਤਰ੍ਹਾਂ ਜਿਹੜੀ ਆ ਤੁਸੀਂ ਵੀ ਜਿਹੜੀ ਆ ਇਡਲੀ ਬਣਾਓ ਤੇ ਆਪਾਂ ਨੂੰ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਦੱਸਣਾ ਸਾਡੀ ਮਸਾਲਾ ਇਡਲੀ ਜਿਹੜੀ ਆ ਕਿਸ ਤਰ੍ਹਾਂ ਦੀ ਬਣੀ ਆ।
ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਸਾਡੀ ਮਸਾਲਾ ਇਡਲੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। ਸਤਿ ਸ੍ਰੀ ਅਕਾਲ ਜੀ।